ਇੱਕ ਸੈਕਿੰਡ ਸਰ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਸਾਹਿਬ, ਜਿਹੜੇ ਕਿ ਰੇਲਵੇ ਸੰਬੰਧੀ Punjab ਦੇ ਲਈ ਇਸ਼ੂ, ਖਾਸ ਤੌਰ ਆਪਣੇ ਜ਼ਿਲ੍ਹੇ ਦੇ ਤੇ ਆਪਣੇ ਕੰਸਟੀਚੁਐਂਸੀ ਦੇ, ਕਿਉਂਕਿ ਸਾਡੇ ਬਹੁਤ ਹੀ ਪਵਿੱਤਰ ਬਾਬਾ ਬੁੱਢਾ ਜੀ, ਉਹਨਾਂ ਦੀ ਧਰਤੀ ਦੇ ਲਈ ਖਾਸ ਦੋ ਤਿੰਨ ਗੱਲਾਂ ਹੈ ਜਿਹੜੀਆਂ ਉਹ ਧਾਲੀਵਾਲ ਸਾਹਿਬ ਨੇ ਕੀਤੀਆਂ ਏ, ਉਹਦੇ ਬਾਰੇ ਪਹਿਲਾਂ ਜ਼ਰੂਰ ਦੱਸਣਗੇ ਵੀ ਕਿਹੜੀ ਕਿਹੜੀ ਗੱਲ ਆ ਜਿਹੜੀ ਉਹ ਇਹਨਾਂ ਨੇ ਅੱਜ ਹੁਕਮ ਜਿਹੜਾ ਕੀਤਾ ਏ।
ਮੈਂ ਇੱਕ ਤਾਂ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਅੱਜ ਮੈਂ ਸਾਡੇ Punjab ਦੇ ਸਾਡੇ ਮੰਤਰੀ, Punjab ਦੇ ਮੰਤਰੀ, ਹਿੰਦੁਸਤਾਨ ਦੇ ਮੰਤਰੀ, ਰੇਲਵੇ ਮੰਤਰੀ ਸਰਦਾਰ ਰਵਨੀਤ ਸਿੰਘ ਬਿੱਟੂ ਜੀ ਨੂੰ ਮਿਲਿਆ ਤੇ ਮੈਂ ਇਹਨਾਂ ਨੂੰ ਦੱਸਿਆ ਕਿ ਰਮਦਾਸ ਜਿਹੜਾ ਬਾਬਾ ਬੁੱਢਾ ਸਾਹਿਬ ਜੀ ਦੀ ਬਹੁਤ ਪਵਿੱਤਰ ਧਰਤੀ ਹੈ। ਇੱਕ ਤੇ ਉੱਥੋਂ ਦਾ ਰੇਲਵੇ ਸਟੇਸ਼ਨ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਦਾ ਬਣਿਆ ਸੀਗਾ ਤੇ ਉਹ ਡਿੱਗ ਗਿਆ, ਉਹਦਾ ਪਲੇਟਫਾਰਮ ਵੀ ਖਰਾਬ ਹੋ ਗਿਆ, ਉੱਥੇ ਬੜੀਆਂ ਦੁਰਘਟਨਾਵਾਂ ਜਿਹੜੀਆਂ ਵਾਪਰੀਆਂ ਪਹਿਲਾਂ, ਤੇ ਉਹਦੇ ਲਈ ਇਹਨਾਂ ਨੇ ਸਹਿਮਤੀ ਦੇ ਦਿੱਤੀ। ਅਗਲੇ ਛੇ ਮਹੀਨਿਆਂ 'ਚ ਕਹਿੰਦੇ ਕਿ ਬਹੁਤ ਵਧੀਆ ਇੱਕ ਬਾਬਾ ਬੁੱਢਾ ਸਾਹਿਬ ਜੀ ਦੇ ਨਾਂ ਦੇ ਉੱਤੇ ਉਹ ਰੇਲਵੇ ਸਟੇਸ਼ਨ ਜਿਹੜਾ ਉਹ ਆਪਾਂ ਬਣਾਵਾਂਗੇ। ਇੱਕ ਮੈਂ ਉਹਨਾਂ ਕੋਲ ਮੰਗ ਕੀਤੀ ਹੈ ਕਿ ਸਾਡਾ ਜਿਹੜਾ ਅਜਨਾਲਾ ਸ਼ਹਿਰ ਹੈ ਤੇ ਉਸ ਤੋਂ ਅੱਗੇ ਇੱਕ ਬੱਲੜਵਾਲ ਏਰੀਆ ਜਿਹੜਾ ਬਿਲਕੁਲ ਬਾਰਡਰ ਤੇ ਸਰਹੱਦ ਦੇ ਉੱਤੇ ਹੈ, ਸਾਡਾ ਇਲਾਕਾ ਜਿਹੜਾ ਉੱਥੇ ਕੋਈ ਇੰਡਸਟਰੀ ਨਹੀਂ ਗੀ, ਕੋਈ ਵਧੀਆ ਕਾਲਜ ਨਹੀਂ, ਇਸ ਕਰਕੇ ਕਿਉਂਕਿ ਅਸੀਂ ਰੇਲਵੇ ਲਾਈਨ ਦੇ ਨਾਲ ਜੁੜ ਨਹੀਂ ਸਕੇ। ਤੇ ਮੈਂ ਇਹਨਾਂ ਕੋਲ ਮੰਗ ਕੀਤੀ ਹੈ ਕਿ ਅਜਨਾਲੇ ਨੂੰ, ਸਾਡੇ ਏਰੀਆ ਨੂੰ ਜਿਹੜਾ ਬੱਲੜਵਾਲ ਤੱਕ ਰੇਲਵੇ ਲਾਈਨ ਜਿਹੜੀ ਵਿਛਾਈ ਜਾਵੇ ਤੇ ਸਾਨੂੰ ਵਾਇਆ amritsar ਪੂਰੇ ਦੇਸ਼ ਦੇ ਨਾਲ ਰੇਲਵੇ ਲਿੰਕ ਜਿਹੜਾ ਉਹ ਸਾਡਾ ਕੀਤਾ ਜਾਵੇ। ਉਹ ਵੀ ਇਹਨਾਂ ਨੇ ਸਿਧਾਂਤਕ ਜਿਹੜੀ ਹੈ ਉਹ ਗੱਲ ਜਿਹੜੀ ਉਹ ਮੇਰੀ ਮੰਨੀ ਔਰ ਇਹਨਾਂ ਨੇ ਕਿਹਾ ਕਿ ਇੱਥੇ ਕਾਰਵਾਈ, ਇਹਨਾਂ ਨੇ ਅਫਸਰਾਂ ਨੂੰ ਕਿਹਾ ਕਿ ਇੱਥੇ ਸ਼ੁਰੂ ਕਰੋ। ਔਰ ਮੈਂ ਸਮਝਦਾ ਕਿ ਜੇ ਅਸੀਂ ਉਹ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦੇ ਹਾਂ ਬਿੱਟੂ ਜੀ ਦੀ ਹਿੰਮਤ ਦੇ ਨਾਲ, ਕਿਉਂਕਿ ਮਹਿਕਮਾ ਇਹਨਾਂ ਕੋਲ ਆ, ਜੇ ਉਹ ਕਰਾ ਜਾਂਦੇ ਆ ਤੇ ਸਾਰਾ Punjab ਤੇ ਸਾਡਾ ਇਲਾਕਾ ਜਿਹੜਾ ਖਾਸ ਤੌਰ ਤੇ ਉਸ ਏਰੀਆ ਦੇ ਵਿੱਚ ਪੰਤਾਲੀ ਸਿੱਖ ਰਾਜ ਸਿੱਖਾਂ ਦੇ ਆ ਬਿਲਕੁਲ ਬਾਰਡਰ ਦੇ ਉੱਤੇ, ਗਰੀਬ ਉਹ ਲੋਕਾਂ ਦੇ ਧੀਆ ਪੁੱਤ ਨਹੀਂ ਪੜ੍ਹ ਸਕੇ। ਜੇ ਉੱਥੇ ਰੇਲਵੇ ਲਾਈਨ ਚਲੀ ਗਈ ਤੇ ਇਹਨਾਂ ਨੂੰ ਸਾਰੀ ਉਮਰ ਉਹ ਲੋਕ ਜਿਹੜਾ ਯਾਦ ਕਰਿਆ ਕਰਨਗੇ। ਔਰ ਮੈਨੂੰ ਖੁਸ਼ੀ ਹੈ ਕਿ ਮੈਂ ਆਇਆ ਤੇ ਇਹਨਾਂ ਨੇ ਮੇਰੇ ਦੋਵੇਂ ਜਿਹੜੇ ਮਾਮਲੇ ਆ, ਦੋਵੇਂ ਪ੍ਰੋਜੈਕਟ ਜਿਹੜੇ ਆ, ਉਹਨਾਂ ਨੂੰ ਮਤਲਬ ਹਾਂ ਪੱਖੀ ਹੰਗਾਰਾ ਦਿੱਤਾ ਔਰ ਦੋਵਾਂ ਤੇ ਕਾਰਵਾਈ ਕਰਨ ਦਾ ਜਿਹੜਾ ਉਹ ਭਰੋਸਾ ਦਿੱਤਾ। ਮੈਂ Punjab ਸਰਕਾਰ ਵੱਲੋਂ ਵੀ, ਆਪਣੇ ਵੱਲੋਂ ਵੀ, ਅਜਨਾਲੇ ਹਲਕੇ ਵੱਲੋਂ ਇਹਨਾਂ ਦਾ ਬਹੁਤ ਹੀ ਧੰਨਵਾਦ ਕਰਦਾ ਔਰ ਮੈਂ ਰਿਣੀ ਰਹੂੰਗਾ ਜੇ ਦੋਵੇਂ ਇਹਨਾਂ ਨੂੰ ਵੀ ਬਾਬਾ ਬੁੱਢਾ ਜਾ ਬੁੱਢਾ ਸਾਹਿਬ ਜੀ ਦੀ ਆਸ਼ੀਰਵਾਦ ਪ੍ਰਾਪਤ ਹੋਊਗੀ। ਸਾਨੂੰ ਵੀ, ਅਸੀਂ ਰੋਜ਼ ਉੱਥੇ ਮੱਥਾ ਟੇਕਦੇ ਹਾਂ ਤੇ ਜਦੋਂ ਉਹਨਾਂ ਦਾ ਐਡਾ ਵਧੀਆ ਪਲੇਟਫਾਰਮ ਰੇਲਵੇ ਸਟੇਸ਼ਨ ਬਣੂਗਾ ਤੇ ਲਾਜ਼ਮੀ ਲੋਕ ਜਿਹੜਾ ਯਾਦ ਕਰਿਆ ਕਰਨਗੇ। ਸੋ ਤੁਹਾਡਾ ਬਿੱਟੂ ਜੀ ਧੰਨਵਾਦ।
ਮੈਂ ਅਖੀਰ 'ਚ ਸਾਡੇ ਮੁੱਖ ਮੰਤਰੀ Punjab Bhagwant mann ਜੀ ਤੇ ਸਾਡੇ ਕੁਲਦੀਪ ਧਾਲੀਵਾਲ ਜੀ ਦਾ ਧੰਨਵਾਦ ਕਰਦਾ ਵੀ ਇਹਨਾਂ ਨੇ ਇਹ ਇਸ਼ੂ ਜਿਹੜਾ ਹੈ ਉਹ ਰੇਲਵੇ ਦੇ ਧਿਆਨ 'ਚ ਲਿਆਂਦਾ। ਬਹੁਤ ਵਿਸ਼ਵਾਸ ਨਾਲ ਮੈਂ ਕਹਿੰਦਾ ਇਹ ਕੰਮ ਅਸੀਂ ਜਲਦੀ ਤੋਂ ਜਲਦੀ ਸਿਰੇ ਚੜਾਵਾਂਗੇ ਤੇ ਅੱਗੇ ਵੀ ਕੋਈ ਵੀ ਇਸ਼ੂ ਹੈ ਜਿਹੜੇ Punjab ਦੇ, ਧਾਲੀਵਾਲ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਰੇਲਵੇ ਨਾਲ ਜੁੜੀਆਂ ਸੰਬੰਧਿਤ ਜਾਂ ਹੋਰ ਸ- ਸਰਕਾਰ, Punjab ਸਰਕਾਰ ਜਿਹੜੀ ਵੀ ਕੋਈ- ਕੋਈ ਚੀਜ਼ ਫੂਡ ਪ੍ਰੋਸੈਸਿੰਗ ਜਾਂ ਹੋਰ ਕੋਈ ਵੀ, ਅਸੀਂ ਇਹਨਾਂ ਲਈ ਹਾਜ਼ਰ ਹਾਂ, ਕਿਉਂਕਿ ਹੁਣੀ ਦੱਸ ਰਹੇ ਸੀ ਵੀ ਜਦੋਂ ਬਾਬਾ ਬੁੱਢਾ ਜੀ ਦਾ ਦਿਹਾੜਾ ਹੁੰਦਾ ਤੇ ਦਸ ਲੱਖ ਸੰਗਤ ਆਉਂਦੀ ਆ, ਤੇ ਉਹਦੇ ਲਈ ਇਹਨਾਂ ਨੇ ਆਪਦੇ ਲਈ ਨਹੀਂ ਕੁਛ, ਇਹ ਲ- ਸੰਗਤ ਲਈ ਇਹਨਾਂ ਨੇ ਇਹ ਸਾਰੀ ਡਿਮਾਂਡਾਂ ਰੱਖੀਆਂ ਤੇ ਇਹਨੂੰ ਉੱਥੇ ਆਉਣ ਵਾਲੇ ਦਿਨਾਂ 'ਚ ਵਿਜ਼ਿਟ ਵੀ ਕਰਾਂਗੇ।
ਇੱਕ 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 ਮੈਂ ਸਰ ਤੁਹਾਨੂੰ ਤੁਹਾਨੂੰ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਕੱਲ੍ਹ ਹੀ Punjab ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੌਣੇ ਤਿੰਨ ਕਰੋੜ ਰੁਪਈਆ ਬਾਬਾ ਬੁੱਢਾ ਸਾਹਿਬ ਜੀ ਦੇ ਸ਼ਹਿਰ ਰਮਦਾਸ ਦੇ ਪਾਸੇ ਚਾਰ ਗੇਟ ਬਣਾਉਣ ਲਈ, ਪਹਿਲਾਂ ਵੀ ਬਾਬਾ ਬੁੱਢਾ ਸਾਹਿਬ ਜੀ ਦੇ ਸਮੇਂ ਚਾਰ ਗੇਟ ਸੀਗੇ ਤੇ ਹੁਣ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕੀਤੀ ਤਾਂ ਉਹਨਾਂ ਨੇ ਉਸੇ ਵੇਲੇ ਮੰਨ ਲਈ ਤੇ ਕੱਲ੍ਹ ਉਹ ਪੈਸੇ ਰਿਲੀਜ਼ ਹੋ ਗਏ।
ਗੇਟ ਬਣਾਉਣ ਲਈ ਬਹੁਤ
ਸੋ ਤੁਸੀਂ ਅੱਜ ਇਹ ਗੱਲ ਦੇਤਾ, ਕੱਲ੍ਹ ਉਹਨਾਂ ਪੈਸੇ ਦਿੱਤੇ ਤੇ ਸਰ ਅਜਨਾਲਾ ਹਲਕਾ ਵੱਲੋਂ ਤੁਹਾਨੂੰ ਹਮੇਸ਼ਾ ਯਾਦ ਰੱਖੂ।
ਨਹੀਂ ਮਿਲ ਕੇ ਆਪਾਂ। Thank you, thank you, thank you.
ਹਾਂ, okay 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 sir.